ਦੋਸਤੋ, ਦੋ ਚੀਜ਼ਾਂ ਆਪਾਂ ਨੂੰ ਆਪਣੇ ਆਦਿ ਤੋਂ ਅੰਤ ਤੱਕ ਲੈ ਕੇ ਜਾਂਦੀਆਂ, ਆਪਣੇ ਜਨਮ ਤੋਂ ਆਪਣੇ ਜੀਵਨ ਦੇ ਖਤਮ ਹੋਣ ਤੱਕ। ਪਹਿਲੀ ਹੈ ਰਿਜ਼ਕ ਅਤੇ ਦੂਜੀ ਹੈ ਮੌਤ। ਜਿੱਥੇ ਜਿੱਥੇ ਆਪਣਾ ਦਾਣਾ ਪਾਣੀ ਖਿਲ ਰਿਹਾ ਹੁੰਦਾ ਹੈ, ਉੱਥੇ ਉੱਥੇ ਰਿਜ਼ਕ ਆਪਾਂ ਨੂੰ ਲੈ ਕੇ ਜਾਂਦਾ ਹੈ। ਜਿੱਥੇ ਜਿੱਥੇ ਵੀ ਤੁਸੀਂ ਜਾਣਾ ਹੁੰਦਾ, ਉਹ ਇੱਕ ਬਹਾਨਾ ਬਣਿਆ ਹੁੰਦਾ, ਪਰਮਾਤਮਾ ਵੱਲੋਂ ਹੀ ਤੁਹਾਡਾ ਦਾਣਾ ਪਾਣੀ ਉੱਥੇ ਲਿਖਿਆ ਹੁੰਦਾ, ਤਾਂ ਤੁਸੀਂ ਉੱਥੇ ਪਹੁੰਚ ਜਾਂਦੇ ਹੋ। ਦੂਸਰੀ ਚੀਜ਼, ਹਰ ਸਵਾਸ ਜਿਹੜਾ ਆਪਣਾ ਜਾ ਰਿਹਾ ਹੈ, ਉਹ ਆਪਾਂ ਨੂੰ ਮੌਤ ਦੇ ਐਂਡ ਦੇ ਨਜ਼ਦੀਕ ਲਿਜਾ ਰਿਹਾ, ਆਪਣੇ ਐਂਡ ਦੇ। ਹਰ ਜਾਂਦਾ ਹੋਇਆ ਸਵਾਸ ਤੁਹਾਨੂੰ ਯਾਦ ਕਰਾਉਂਦਾ ਹੈ ਕਿ ਤੁਸੀਂ ਆਪਣੇ ਅੰਤ ਵੱਲ ਵਧ ਰਹੇ ਹੋ। ਸੋ ਇਹਨਾਂ ਦੋਨਾਂ ਚੀਜ਼ਾਂ ਨੂੰ ਯਾਦ ਰੱਖੋ, but be happy, be blessed always.